ਲੈ ਜਾਵੇ, ਸੋਲਾਂ ਤੋਂ ਘੱਟ ਨਹੀਂ ਦੇਣਾ ਮੈਂ।
ਛੱਡ।
ਜਿਹਦਾ ਸੋਲਾਂ ਦੇਣਾ ਠੀਕ ਹੈ, ਨਹੀਂ ਤਾਂ ਚੱਲੇ।
ਚੌਦਾਂ ਦਾ ਦਿੰਨਾ, ਸਵਾ ਚੌਦਾਂ ਦਾ ਦਿੰਨਾ, ਸਾਢੇ ਚੌਦਾਂ ਦਾ ਦਿੰਨਾ,
ਮੈਂ ਤਾਂ ਸੋਲਾਂ ਦਾ ਦੇਣਾ, ਮੈਂ ਕਹਿੰਦਾ ਸਵਾ ਪੰਦਰਾਂ ਦਾ ਵੀ ਨਹੀਂ ਦਿੰਦਾ,
ਰਹਿਣ ਦੇ, ਰਹਿਣ ਦੇ।
ਸਾਢੇ ਚੌਦਾਂ ਦਾ।
ਸੋਲਾਂ ਤੋਂ ਦੁਆਨੀ ਘੱਟ ਨਹੀਂ ਦਿੰਦਾ, ਸੋਲਾਂ ਤੋਂ ਘੱਟ ਨਹੀਂ ਦੇਣਾ ਮੈਂ।
ਪੂਰੇ ਛੱਡ, ਛੱਡ, ਛੱਡ ਦੇ। ਤੈਨੂੰ ਕਹਿੰਦਾ ਜਦ ਵਾਲਾ ਸੌਦਾ ਨਹੀਂ ਮੈਂ ਕਦੇ ਲੈਤਾ, ਫਿਰ ਜਦ ਵਾਲਾ ਸੌਦਾ ਮੈਂ ਨਹੀਂ ਲਿਆ ਕਦੇ।
ਨਹੀਂ ਬਾਈ, ਮੇਰੀ ਗੱਲ ਸੁਣ, ਚੱਲ ਨਾ ਲੈ, ਅਸੀਂ ਤਾਂ ਚੱਲੇ ਆ ਗੱਡੀ ਕੋਲ ਨੂੰ।
ਨਾ ਨਾ ਨਾ, ਇੱਥੇ ਰਹਿਣਾ ਕਿਸੇ ਨੇ ਵੀ ਨਹੀਂ।
ਨਹੀਂ, ਰੁਪਈਆ ਸੋਲਾਂ ਤੋਂ ਪੰਜੀ ਘੱਟ ਨਹੀਂ ਦਿੰਦਾ ਮੈਂ।
ਨਹੀਂ ਫਿਰ ਧੱਕਾ ਤੇਰਾ, ਧੱਕਾ ਮੈਂ ਕਿਹਾ
ਉਹ ਮੇਰੀ ਗੱਲ ਸੁਣਾ, ਮੈਨੂੰ ਪਾਲਿਆ ਯਾਰ, ਹੱਦ ਹੋ ਗਈ ਤੇਰੀ।
ਤੇ ਪਾਲਿਆ ਉਹਦੇ ਸ਼ੌਂਕ ਨੂੰ ਪਾਲਿਆ, ਫਿਰ ਉਹਦੇ ਪੈਸੇ ਮਿਲੀ ਜਾਂਦੇ ਤੈਨੂੰ।
ਤੇ ਸ਼ੌਂਕ ਦਾ ਚੀਜ਼ ਆ, ਤੂੰ ਉਹਦੀ ਬ੍ਰੈਡ, ਇਹਦੀ ਬਰੀਡ ਤਾਂ ਦੇਖ।
ਉਹ ਦੇਖ ਲਈ,
ਉਹ ਫਿਰ ਮੈਂ ਸੋਲਾਂ ਦਿਨੋਂ ਸੋਲਾਂ ਤੋਂ ਪੰਜੀ ਘੱਟ ਨਹੀਂ ਦੇਣੀ, ਜੇ ਦੇਣੀ ਆ ਤਾਂ ਗੱਲ ਕਰ, ਨਹੀਂ ਧੱਕਾ ਨਹੀਂ।
ਧੱਕਾ ਤੇਰਾ, ਧੱਕਾ ਯਾਰ।
ਮੈਂ ਮੇਰੇ ਮੈਂ ਕਹਿੰਦਾ ਯਾਰ ਜਮਾ ਹੀ ਨਹੀਂ।
ਚੌਦਾਂ ਦਾ ਦੇ ਯਾਰ,
ਮੈਂ ਕਹਿੰਦਾ ਆ ਫੜ ਜਾ, ਰੱਬ ਦਾ ਸੌਦਾ ਨੂੰ ਸਾਨੂੰ ਜਾਣ, ਅਸੀਂ ਤਾਂ ਆਪਦੇ ਘਰ ਨੂੰ ਚੱਲੇ ਆ।
ਇਹ ਨਹੀਂ ਛੱਡ ਕੇ ਜਾਂਦਾ ਮੈਂ। ਸੌਦਾ ਬਣੇ ਨਾ ਬਣੇ, ਇਹ ਨਹੀਂ ਛੱਡਦਾ ਮੈਂ।
ਨਹੀਂ ਤਾਂ ਆਪਦੇ ਘਰ
ਹਾਂ ਹਾਂ, ਭੁੱਲ ਜਾ ਤੂੰ, ਸੌ ਕਿਵੇਂ ਛੱਡ ਦਾਂਗੇ ਸਾਈ ਵਾਲਾ।
ਨਹੀਂ ਨਹੀਂ, ਸਾਈ ਵਾਲਾ ਉਹ ਤੂੰ ਸਾਈ ਵਾਲਾ ਪੰਮ ਹੈ, ਜਿੱਥੇ ਮਰਜੀ।
ਜਾ ਫੜਾ ਦੇ ਯਾਰ। ਉਹ ਮੁੰਡੇ ਨੇ ਹਿਮਾਚਲ ਲੈ ਕੇ ਜਾਣਾ, ਕੱਲੀ ਤੇ ਖਰਚਾ।
ਉਹ ਗੱਲ ਸੁਣ ਲੈ ਮੇਰੀ, ਮੈਂ ਕਹਿੰਦਾ ਯਾਰ ਤੈਨੂੰ ਮੈਂ ਇੱਕ ਗੱਲ ਹੀ ਨਹੀਂ
ਹੁਣ ਫੇਰ ਬਰਮਾ ਕਹਿ ਦੂਗਾ।
ਕਰਮਾ ਤੋਂ ਅੱਗੇ ਵੀ ਜਾੜੇ ਭਲਾ।
ਹੋਰ
ਉਹ ਗੱਲ ਸੁਣ ਲੈ, ਚਾਹੇ ਮੈਨੂੰ ਤੂੰ ਪਾਕਿਸਤਾਨ ਚ ਲੈ ਜਾ, ਬਰਮਾ ਚ ਲੈ ਜਾ, ਇਹਦਾ ਸੋਲਾਂ ਹਜ਼ਾਰ ਦੇਣਾ ਤਾਂ ਸੌਦਾ ਪੱਕਾ, ਨਹੀਂ ਤਾਂ ਮੈਂ ਤਾਂ ਗੱਡੀ ਕੋਲ ਨੂੰ ਚੱਲੇ ਸਹੀ ਤੁਰੇ ਜਾਣਾ।
ਸੌ ਪਾ ਕੇ ਸੌਦੇ ਬਣਦੇ ਨਹੀਂ ਹੁੰਦੇ।
ਸੌਂ ਕਾਹਦੀ ਆ, ਵੀਹ ਤੋਂ ਲੈ ਕੇ ਸੋਲਾਂ ਤੇ ਆ ਗਿਆ ਮੈਂ।
ਪੰਜਾਹ ਮੰਗਲਾ ਫਿਰ ਕੀ ਸਾਰੀ ਕੰਧ ਢਾ ਦੇਗਾ?
ਐ ਕਿ ਮੈਂ ਪੰਜਾਹ ਤੋਂ ਚੀਜ਼ ਦਾ ਦੇਖ।
ਤੇਰਾ ਧਾਨਾ ਪੰਜਾਹ ਮੰਗਲਾ।
ਨਹੀਂ ਨਹੀਂ ਜੇ ਜਾਨ,
ਇਹਨੂੰ ਤਾਂ ਛੱਡ ਦੇ, ਘੋੜੀ ਦਾ ਨਹੀਂ ਹੈ ਵੀ ਉੱਤੇ ਚੜ ਕੇ ਉਡਾ ਕੇ ਲੈ ਜਾਊਂਗਾ ਇਹਨੂੰ ਮੈਂ।
ਨਹੀਂ ਨਹੀਂ, ਗੱਲ ਸੁਣ ਮੇਰੀ ਜਾਨ, ਦੇਖ ਤੂੰ
ਉਰੇ ਆ ਮੁੰਡੇ, ਮਾੜਾ ਪੁੱਛ ਲੈਣ ਦੇ ਯਾਰ।
ਰਹਿਣ ਦੇ, ਰਹਿ ਕਰ ਲੈ, ਰਹਿ ਕਰ ਲੈ,
ਉੱਪਰ ਜਾ ਕੇ ਰਹਿ ਕਰਿਆ,
ਉਰੇ ਆ ਜਾ।
ਬੱਕਰਾ ਚੰਗਾ
ਪਰੇ ਰਹਿ ਕਰਿਆ। ਬੱਕਰਾ ਮੇਰਾ ਪਾਲਿਆ ਹੋਇਆ ਯਾਰ।
ਆ। ਬਾਹੇ ਐ ਕਰੀ ਇਹਨੂੰ ਟੇਡਾ
ਆ ਜਾ ਓਏ।
ਤੇ ਬਹੁਤ ਕੁਆਲਿਟੀ ਦੇ ਵਿੱਚ ਆ।
ਕੁਆਲਿਟੀ ਜੀ ਤੇ ਕੁਆਲਿਟੀ ਕਰਕੇ ਪੈਸੇ ਮੰਗਦਾ। ਦੇਸੀ ਕਿੱਥੇ ਆ?
ਕਹਿ ਦੰਦ ਕੀ ਹੈ ਇਹ? ਦੂਜਾ ਦੁੱਗਾ ਹੋ ਗਿਆ
ਦੋ ਦੰਦ ਆ, ਉਹ ਹੁਣੀ
ਹਾਂ,
ਹਜੇ ਤਾਂ।
ਹੋਇਆ ਹਲੇ ਤਾਜ਼ਾ ਹੀ। ਇਹ ਤਾਂ
ਹਾਂ,
ਕੀ ਹੋ ਗਿਆ?
ਅੱਗੇ ਤਾਂ ਦੁੱਗਾ ਹੋ ਗਿਆ ਕਹਿੰਦਾ।
ਕੁੱਬਾ ਹੋ ਗਿਆ? ਅੱਛਾ ਦੁੱਗਾ, ਮੈਂ ਕਿਤੇ ਕਹਿੰਦਾ ਕੁੱਬਾ ਸਹੀ ਖੜਾ ਹੈਗਾ, ਐਵੇਂ ਕੁੱਬਾ ਕਹੀ ਜਾਂਦਾ ਤੂੰ ਉਹਨੂੰ।
ਉਹ ਸਾਡੇ ਪਿੰਡਾਂ ਦੇ, ਸਾਡੇ ਪਿੰਡਾਂ ਦੁੱਗਾ ਕਹਿੰਦਾ। ਗੱਲ ਸੁਣ ਲੈ ਮੇਰੀ, ਉਹ ਮੇਰੀ ਪੰਜਾਹ ਸਾਲ ਤਾਂ ਮੈਨੂੰ ਡਰਾਈਵਰੀ ਕਰਦੇ ਨੂੰ ਹੋ ਗਏ
ਦੁੱਗਾ ਦੋ ਦੰਦ ਹੁੰਦੇ ਆ, ਮੈਂ ਪੁੱਠਾ ਸਮਝ ਗਿਆ ਕਿ ਕੁੱਬਾ ਹੋ ਗਿਆ। ਐ ਫੇਰ ਨਹੀਂ ਤੇਰੇ ਨਾਲ ਸੌਦਾ ਬਣਦਾ,
ਆ। ਮੈਂ ਨੱਸੀ ਜਾਨਾ।
ਫੇਰ ਨਹੀਂ ਬਣਦਾ ਸੌਦਾ ਤੇਰੇ ਨਾਲ।
ਪੈਂਤੀ ਹਜ਼ਾਰ ਮੈਂ ਪੈਨਸ਼ਨ ਲੈਣਾ ਪੀਆਰਟੀਸੀ ਚੋਂ,
ਇੱਥੇ ਰੱਖ।
ਕਿੰਨਾ?
ਪੈਂਤੀ ਹਜ਼ਾਰ।
ਤੇ ਇਹਨੂੰ ਹਜ਼ਾਰ ਪਿੱਛੇ ਰੱਖੀ ਬੈਠਾ,
ਮੈਂ ਕਹਿੰਦਾ ਫਿਰ ਆਈ
ਆ ਬਾਬਾ ਮੂੰਹ ਗਿਆ,
ਨਹੀਂ ਇਹਨੂੰ ਹਜ਼ਾਰ ਪਿੱਛੇ ਰੱਖੀ ਬੈਠਾ, ਪੈਂਤੀ ਹਜ਼ਾਰ ਤੈਨੂੰ ਪੈਨਸ਼ਨ ਆਉਂਦੀ ਆ।
ਦਾ ਫਿਰ ਇਹ ਤਾਂ ਕੀ ਆ, ਫਿਰ ਇਹ ਸ਼ੌਂਕ ਦਾ ਮੁੱਲ ਆ ਕੋਈ?
ਬਾਬਾ ਮੂੰਹ ਗਿਆ।
ਪਰ ਸ਼ੌਂਕ ਦਾ ਮੁੱਲ ਘਰੇ ਰੱਖ ਫਿਰ, ਕਾਹਤੋਂ ਲੱਗੀ ਜਾਂਦਾ?
ਤਾਂ ਹੀ ਤਾਂ ਘਰ ਨੂੰ ਲਈ ਜਾਨਾ।
ਵੇਚ ਕੇ ਜਾ, ਉਮਰ ਵੱਧਦੀ ਆ, ਵੇਚ ਕੇ ਜਾ,
ਸ਼ੌਂਕ ਸ਼ੌਂਕ ਹੁੰਦਾ, ਸ਼ੌਂਕ ਹੁੰਦਾ। ਉਹ ਸ਼ੌਂਕ ਨੂੰ ਉਮਰ ਵੱਧਦੀ।
ਨਹੀਂ ਲਈ ਜਾਨਾ ਮੈਂ।
ਫੜਾ ਉਰੇ।
ਨਹੀਂ ਯਾਰ,
ਨਾ ਯਾਰ, ਬਹੁਤ ਕਰ ਲੈ ਮਖੌਲ ਹੁਣ ਤਾਂ।
ਉਹ ਮੈਂ ਕਿਹਾ ਉਹ ਮੇਰੀ ਗੱਲ ਸੁਣ ਲੈ, ਸੋਲਾਂ ਤੋਂ ਘੱਟ ਮੈਂ ਦੇਣਾ ਨਹੀਂ।
ਮੈਂ ਤਾਂ
ਪੈਂਤੀ ਹਜ਼ਾਰ ਪੈਨਸ਼ਨ ਆਉਂਦੀ ਆ, ਹਜ਼ਾਰ ਪਿੱਛੇ ਰੱਖੀ ਜਾਂਦਾ ਆ।
ਤਾਂ ਕੀ ਹੋ ਗਿਆ, ਉਹੀ ਹੋ ਗਈ ਪੰਜਾਹ।
ਨਮਾ ਜੀ ਦੇਖ ਲਿਓ। ਸੋਲਾਂ ਕਹਿੰਦਾ, ਮੈਂ ਚੌਦਾਂ ਕਹਿਤਾ ਇੱਕੇ ਵਾਰੀ, ਹਿਮਾਚਲ ਲੈ ਕੇ ਜਾਣਾ।
ਮੈਂ ਤਾਂ ਸੋਲਾਂ, ਮੈਂ ਵੀਹ ਮੰਗਿਆ ਸੀ ਯਾਰ, ਮੈਂ ਦੇਣਾ ਹੀ ਨਹੀਂ ਸੋਲਾਂ ਤੋਂ
ਤਾਂ ਸੋਲਾਂ ਤੋਂ ਘੱਟ ਤਾਂ ਦੇਣਾ ਹੀ ਨਹੀਂ।
ਹਾਂ, ਤੂੰ ਹੋਰ ਪਕਾ ਦੇ,
ਘੱਟ।
ਨਹੀਂ, ਮੈਂ ਆਖਿਆ ਵੀ,
ਉਹ ਤਾਂ ਅੱਗੇ ਨਹੀਂ ਟੁੱਟਦਾ, ਤੂੰ ਹੋਰ ਪਕਾ ਦੇ।
ਉਹ ਤੂੰ ਵੈਰਾਈਟੀ ਵੀ ਵੇਖ ਲਾ,
ਮੈਂ ਆਖਿਆ
ਵੈਰਾਈਟੀ ਤੇਰੀ ਦੇਖੀ ਜਾਂਦੇ ਆ, ਇਹ ਤਾਂ ਇਹ ਤਾਂ ਆਉਂਦੇ ਜਾਂਦੇ ਰਹਿੰਦੇ ਆ।
ਮੇਰੀ ਤਾਂ ਦੇਖ ਲੈ ਤੂੰ। ਮੇ
ਇਹਦੀ ਮਾਂ ਕਿੰਨਾ ਚਿਰ ਸੁੱਖਾ ਮਨਾਊ?
ਉਹ ਤੂੰ ਬਹੱਤਰ ਸਾਲ ਦਾ ਬੰਦਾ ਲਿਆ ਕੱਢ ਕੇ ਮੇਰੇ ਨਾਲ ਜੱਫਾ ਲਵਾ ਕੇ।
ਆਏ ਹਾਏ।
ਨਹੀਂ ਲਾ ਨਹੀਂ ਲਾ ਸਕਦਾ, ਨਹੀਂ ਲਾ ਸਕਦਾ। ਤੇਰੇ ਨਾਲ ਜੱਫਾ ਕਿਵੇਂ ਲੱਗ ਜੂ?
ਆਹ ਲੈ ਫੜ ਫਿਰ ਤੂੰ। ਨਹੀਂ ਜਿਹਦਾ ਜਿੱਦ ਸੋਲਾਂ।
ਜੱਫਾ ਲੱਗ ਵੀ ਗਿਆ, ਤੇਰੇ ਨਵੀਂ ਘੋੜਿਆਂ ਜਿੱਡੇ ਜਿੱਡੇ ਅਗਲੇ ਮਾੜਾ ਜਾਇਆ ਮਾਰਿਆ ਉਹਨੇ ਹੁਣ ਨਹੀਂ ਖੜਨਾ।
ਮੈਂ ਹਾਲੇ ਵੀ ਖੇਤੀ ਕਰਦਾ ਵੀਹ ਕਿੱਲਿਆਂ ਦੀ।
ਚੰਗਾ ਪਿਆ ਫਿਰ, ਵਧੀਆ ਪਿਆ, ਜਾਂ ਫੜਾ ਦੇ।
ਹਾਂ ਫੜ। ਨਹੀਂ ਸੋਲਾਂ, ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਕਹਿ ਹੀ ਦਿੱਤਾ ਨਹੀਂ ਵੇਚਣਾ ਮੈਂ ਗੱਡੀ ਉਹਦੇ ਖੜੀ ਸਕਾਰਪੀਓ ਮੇਰੀ।
ਕਿਵੇਂ ਪੁੱਛ ਕਢਾ ਕੇ ਲਿਆਇਆ?
ਹਾਂ ਕਿਉਂ ਮੇਰਾ ਖਰਚ ਪਿਆ ਹੋਇਆ ਯਾਰ, ਦੱਸ ਕੋਈ ਕਿਸੇ ਪਾਸਿਓਂ ਕੋਈ ਕੋਈ ਨਿੰਦਣ ਵਾਲੀ ਚੀਜ਼ ਆ?
ਨਹੀਂ, ਪੁੱਛ ਕਢਾ ਕੇ ਲਿਆ ਵੀ ਸੋਲਾਂ ਤੋਂ ਘੱਟ ਦੇਣਾ ਹੀ ਨਹੀਂ। ਪਿੰਡ ਕਿਹੜਾ ਆਪਣਾ?
ਸੁਧਾਰ
ਤਹਿਸੀਲ ਕਿਹੜੀ ਲੱਗਦੀ ਹੈ?
ਰਾਏਕੋਟ।
ਰਾਏਕੋਟ।
ਹਾਂ
ਪਹਿਲਾਂ ਇੱਧਰ ਹੀ ਆ ਗਿਆ ਸੀ ਕਿ ਰਾਏਕੋਟ ਗਿਆ ਸੀਗਾ ਤਹਿਸੀਲਦਾਰ ਕੋਲੇ ਵੀ ਇੰਨੇ ਦਾ ਹੀ ਵੇਚਣਾ ਹੈ?
ਨਹੀਂ ਨਹੀਂ ਇਹ ਗੱਲ ਨਹੀਂ, ਮੈਂ ਨਹੀਂ, ਮੈਂ ਮੈਂ ਚਾਰ ਹਜ਼ਾਰ ਤਾਂ ਕਢਾਤਾ ਤੇ ਤੂੰ ਹੋਰ ਕਿੰਨਾ ਕਢਾ ਦੇ?
ਨਹੀਂ ਕੀ ਆ ਮੈਂ ਕਿਹਾ ਫਿਰ ਦੋ ਹੀ ਗੱਲਾਂ, ਜਾਂ ਪੁੱਛ ਕਢਾ ਕੇ ਲਿਆਇਆ। ਚੱਲ ਛੱਡ ਫਿਰ, ਹੁਣ ਸਾਢੇ ਚੌਦਾਂ ਦਾ ਹੈਗਾ।
ਨਹੀਂ ਯਾਰ, ਉਹ ਤੂੰ ਸਾਡਿਆਂ ਸਾਡਿਆਂ ਸੂਟੇ ਤੇ ਗੋਲੀ ਮਾਰ ਯਾਰ, ਮੈਂ ਵੇਚਣੇ, ਮੈਂ ਤਾਂ ਚੱਲਿਆ।
ਲੈ ਯਾਰ ਦੱਸ, ਕੋਈ ਹੈ ਬੰਦੇ ਵਾਲੀ ਗੱਲ ਯਾਰ, ਦੱਸੀ ਭਲਾ ਮੈਨੂੰ। ਫੇਰ ਪੂਰੇ ਚੌਦਾਂ ਲੈ ਲੈ, ਨਾ ਸਾਡੇ ਕਰ।
ਮੈਂ ਮੈਂ ਤਾਂ ਸੋਲਾਂ ਹਜ਼ਾਰ ਤੋਂ ਪੰਜੀ ਘੱਟ ਨਹੀਂ ਲੈਂਦਾ, ਹੋਰ ਦੱਸ।
ਛੱਡ ਉਹਨੂੰ,
ਲੈ ਉਹ ਹੀ ਤੂੰ ਹੀ ਆ ਨਾ, ਉਹ ਮੈਂ ਹੋਰ ਉਹ ਜਿਹਾ ਗਾਹਕ ਨਹੀਂ ਬਈ।
ਛੱਡ ਤਾਂ ਦੇ ਇਹਨੂੰ। ਸੁਣ ਤਾਂ ਲੈ ਗੁਰੂਆ, ਇਹਨੂੰ ਤਾਂ ਛੱਡ ਦੇ।
ਹਾਂ ਇਹਨੂੰ ਕਹਿੰਦੇ ਛੱਡਦੇ ਆ।
ਕਿਵੇਂ
ਪੈਸੇ ਦੇ ਫੇਰ ਛੱਡੂ। ਹਾਂ, ਪੈਸੇ ਦੇ ਫੇਰ ਛੱਡੂ।
ਉਹਦਾ ਫੜ ਮੁੰਡਾ ਜੇ ਤੁਹਾਡਾ ਚਿੱਤ ਮੰਨਦਾ ਤਾਂ।
ਉਹ ਦੱਸ ਦੇ ਬਈ ਆੜੀ ਆ ਮੇਰੇ ਪਿੰਡ ਜਾਂਦੇ ਰਹੇ ਆ, ਪੁੱਛ ਲੈਣਾ ਤੂੰ।
ਕਿੱਧਰ ਗਿਆ? ਆ ਫੜ ਯਾਰ, ਚੀਜ਼ ਚੰਗੀ ਆ, ਪੰਦਰਾਂ ਹਜ਼ਾਰ ਰੁਪਏ ਦੇ।
ਨਹੀਂ ਪੰਦਰਾਂ ਨਹੀਂ ਸੋਲਾਂ
ਖੜ ਜਾ ਹੁਣ, ਇੱਥੇ ਖੜ ਜਾ।
ਠੀਕ ਹੈ, ਠੀਕ ਠੀਕ ਹੈ।
ਲੋਟ ਆ ਕਰਦੇ ਬਾਬਾ, ਮਾਣ ਕੋਈ ਨਹੀਂ।
ਮਾਣ ਨਾਲ ਮਾਣ ਕਰਦੇ, ਮਾਣ ਕਰਦੇ।
ਖੜ ਜਾ।
ਕਰਦੇ ਕਰਦੇ। ਲੈ ਵੀ ਬਾਬੇ ਨੇ ਮਾਣ ਕਰਤਾ ਸਾਰਿਆਂ ਦਾ।
ਤੋੜਤੀ ਬਈ ਤੇਰੀ ਸੁੱਖ ਸੁੱਖ ਤੋੜਤੀ।
ਮੈਂ ਕਿਹਾ ਚੌਟ ਹੀ ਬਣੂਗਾ। ਦੂਜੀ ਕਰ ਲਾਂਗੇ,
ਠੀਕ ਆ, ਦੇ ਪੈਸੇ ਦੇ
ਆ ਜਿੰਨੇ ਗੱਡੀਆਂ ਤੇ ਖੜੀ ਆ ਨਾ ਸਾਰੇ ਮੇਰੇ ਆੜੀ ਆ।
ਕਰ ਲਾਂਗੇ, ਕਰ ਲਾਂਗੇ।
ਨਹੀਂ, ਚੰਗੀ ਗੱਲ ਆ, ਰੂਹ ਵਾਲਾ ਬੰਦਾ ਹੈ, ਥਾਣੇਦਾਰ ਬੰਦਾ ਹੈ।
ਨਹੀਂ ਨਹੀਂ, ਠੀਕ ਆ, ਰੂਹ ਵਾਲਾ ਦੂਜੂ ਕਰ ਲਾਂਗੇ, ਪਰਮਾਤਮਾ ਇਹਨਾਂ ਨੂੰ ਵਾਧਾ ਕਰੇ।
ਆ
ਵਾਧਾ ਇਹਦਾ ਯਾਰ ਹੈ ਹੀ ਵਾਧੇ ਵਾਲੀ ਚੀਜ਼।
ਘੁਮਾ ਕੇ ਕਰ ਲਾਂਗੇ। ਵਧੀਆ ਕੋਈ ਨਾ, ਕੋਈ ਨਾ, ਕੋਈ ਨਾ।
ਫੜ।
ਇਹੀ ਬਲੌਗ ਨਾਲ ਚੱਲ।
ਚਾਰ, ਹਾਂ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੱਕ ਪੰਦਰਾਂ।
ਬਾਬੇ ਨੇ ਤੋੜ ਕੇ ਬੜੇ ਛੱਡੇ ਵਿੱਚ ਉਹੀ ਵੱਢਣਾਗੇ ਹੁਣ ਦੋ ਚਾਰ ਦਿਨ ਬਾਅਦ।
ਲਿਖਾਈ ਆਪੋ ਆਪਣੀਆਂ ਲਿਖਾ ਲਓ ਜਾ ਕੇ।
ਆ ਲੈ ਫੜ ਪਰਚੀ ਆ ਮੁੰਡਿਆ, ਤੈਨੂੰ ਦਿੰਨਾ ਸੌ ਰੁਪਈਆ ਮੈਂ।
ਤੇ ਤੂੰ ਨਾਲ ਹੀ ਜਾ ਕੇ ਲਿਖਾਇਆ ਕਿ ਹੁਣ?